ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਆ, welcome ਆ ਵੀਰ ਜੀ। ਸੋ ਫਿਰ ਤੋਂ ਕਾਫੀ ਦਿਨਾਂ ਬਾਅਦ ਵੀਡੀਓ ਬਣਾ ਕੇ ਪਾ ਰਹੇ ਆ। ਪਹਿਲਾਂ ਆਪਾਂ ਸੇਲ ਵਾਸਤੇ ਪਾਈ ਸੀ ਕਬੂਤਰਾਂ ਦੇ ਨਾ, ਕਿ ਆਪਾਂ ਕਬੂਤਰ ਸੇਲ ਕਰਨੇ ਆ। ਚਲੋ ਉਹਨਾਂ ਵਿੱਚ ਕੁਛ ਹੋਏ ਆ, ਕੁਝ ਬਚੇ ਆ ਆਪਣੇ ਕੋਲ, ਠੀਕ ਆ ਭਰਾਵੋ। ਤੇ ਅੱਜ ਸਿਰਫ ਆਪਾਂ ਕਰਵਾਵਾਂਗੇ ਸ਼ੌਂਕ, ਸਹੀ ਆ। ਦੂਸਰੀ ਗੱਲ ਭਰਾਵੋ, ਗੱਲ ਇੱਦਾਂ ਆ ਕਿ ਜਿਵੇਂ ਮੈਂ ਪਿਛਲੀ ਵੀਡੀਓ ਪਾਈ ਸੀਗੀ ਕਿ ਆਪਾਂ ਨੇ ਨਾਲ ਹੀ ਰੇਟ ਦੱਸ ਦਿੱਤਾ ਸੀਗਾ ਕਿ ਆਪਾਂ 10,000 ਤੋਂ ਥੱਲੇ ਕੋਈ ਜੋੜਾ ਨਹੀਂ ਦੇਣਾ। ਤੇ ਮੇਰੇ ਦੇਖਣ ਦੇ ਵਿੱਚ ਆਇਆ ਕਿ ਭਰਾ ਬਹੁਤੇ ਜਿਹੜੇ ਕਬੂਤਰ ਲੱਭਦੇ ਆ, ਉਹ ਵੀਡੀਓ ਨੂੰ ਨਹੀਂ ਦੇਖਦੇ, ਬਸ ਉਹ ਕਹਿਣ ਦਾ ਭਾਵ ਆ ਕਿ ਉਹ ਸਟਾਰਟਿੰਗ ਹੀ ਦੇਖਦੇ ਆ ਕਬੂਤਰ ਸੇਲ, ਤੇ ਉਹ ਫੋਨ ਕਰਨ ਲੱਗ ਪੈਂਦੇ ਆ, ਠੀਕ ਆ। ਜਦੋਂ ਕਿ ਮੈਂ ਵਿੱਚ ਦੱਸਿਆ ਸੀਗਾ ਕਿ ਆਪਾਂ ਇਹਦੇ ਵਿੱਚ ਕੋਈ ਵੀ ਪੈਸਾ ਘੱਟ ਨਹੀਂ ਕਰਨਾ, ਸਹੀ ਨਾ, ਉਸ ਹਿਸਾਬ ਨਾਲ ਹੀ ਪੈਸੇ ਦੱਸੇ ਸੀਗੇ, ਕਿਉਂਕਿ ਵੀਡੀਓ ਵਿੱਚ ਤੇ ਕੋਈ ਛੇਤੀ ਦੱਸਦਾ ਨਹੀਂ ਗਾ ਆਪਾਂ ਕਿੰਨੇ ਦੇ ਦੇਣੇ, ਹੈ ਨਾ। ਤੇ ਆਪਾਂ ਨੇ ਇਸੇ ਚੀਜ਼ ਕਰਕੇ ਕਿ ਆਪਾਂ ਨੂੰ ਕਿਸੇ ਦਾ ਵੀ ਸਮਾਂ ਨਾ ਖਰਾਬ ਹੋਵੇ, ਸਾਨੂੰ ਫੋਨ ਕਰੇ, ਉਹਨੂੰ ਅੱਗਿਓਂ ਲੱਗੇ ਕਿ ਯਾਰ ਰੇਟ ਵੱਧ ਹੈ, ਹੈ ਨਾ, ਤੇ ਇੱਧਰੋਂ ਸਾਡਾ ਵੀ ਸਮਾਂ ਖਰਾਬ ਹੋਵੇ ਕਿ ਉਸ ਤੋਂ ਘੱਟ ਰੇਟ ਵਾਲੇ ਸਾਨੂੰ ਫੋਨ ਕਰਨ ਤੇ ਸਾਡਾ ਵੀ ਸਮਾਂ ਖਰਾਬ ਹੋਵੇ, ਕਿਉਂਕਿ ਆਪਾਂ ਉਸ ਤੋਂ ਘੱਟ ਦੇਣੇ ਨਹੀਂ ਕਬੂਤਰ। ਤੇ ਉਹ ਭਰਾ, ਮੈਂ ਥੋੜ੍ਹਾ ਜਿਹਾ ਵਿੱਚ ਜਾ ਕੇ ਗੱਲ ਕਹੀ ਕਿ ਆਪਾਂ 10,000 ਨੂੰ ਜੋੜਾ ਦੇਣਾ ਆ, ਤੇ ਵੀਡੀਓ ਕੋਈ ਨਹੀਂ ਦੇਖਦਾ, ਪਹਿਲਾਂ ਹੀ ਭਰਾ ਫੋਨ ਲਾ ਲੈਂਦੇ ਆ ਤੇ ਫਿਰ ਉਹ ਕਹਿੰਦੇ ਆ ਕਿ ਯਾਰ ਮਹਿੰਗਾ ਆ, ਠੀਕ ਆ ਨਾ। ਤੇ ਫਿਰ ਮੈਂ ਉਹਨਾਂ ਨੂੰ ਕਹਿੰਦਾ ਕਿ ਭਾਜੀ ਮੈਂ ਵੀਡੀਓ ਵਿੱਚ ਹੀ ਇਹ ਗੱਲ ਕਹੀ ਸੀ, ਸਹੀ ਨਾ। ਤੇ ਆਹ ਚੱਕਰ ਪੈ ਜਾਂਦਾ ਮੇਰੇ ਵੀਰ ਭਰਾ, ਜੇ ਵੀਡੀਓ ਹੁੰਦੀ ਪੂਰੀ ਦੇਖ ਲਿਆ ਕਰੋ, ਕੁਛ ਕੰਮ ਦੀਆਂ ਗੱਲਾਂ ਹੁੰਦੀਆਂ। ਮੈਨੂੰ ਫਿਰ ਇਹ ਚੀਜ਼ ਤੋਂ ਇਹ ਚੀਜ਼ ਜ਼ਰੂਰ ਸਿੱਖਣ ਨੂੰ ਮਿਲੀ ਆ ਕਿ ਮੈਂ ਜਿੰਨੀਆਂ ਵੀ ਹੁਣ ਤੱਕ ਵੀਡੀਓ ਕੰਮ ਦੀਆਂ ਵੀ ਪਾਈਆਂ ਆ, ਉਹ ਵੀ ਮੈਨੂੰ ਲੱਗਦਾ ਕਿਸੇ ਦੇ ਕੰਮ ਨਹੀਂ ਆਈਆਂ, ਠੀਕ ਹੈ ਨਾ। ਕਿਉਂਕਿ ਆਪਾਂ ਫਟਾਫਟ ਦੇਖਦੇ ਹਾਂ ਤੇ ਬਸ ਅਗਲੀ ਵੀਡੀਓ ਦੇਖਣੀ ਸ਼ੁਰੂ ਕਰ ਦਿੰਦੇ ਹਾਂ, ਸਕਿੱਪ ਕਰ ਦਿੰਦੇ ਹਾਂ, ਠੀਕ ਹੈ ਨਾ। ਤੇ ਇੱਦਾਂ ਨਾ ਮੇਰੇ ਵੀਰ ਭਰਾ ਕਰਿਆ ਕਰੋ, ਬਹੁਤ ਕੰਮ ਦੀਆਂ ਵੀਡੀਓ ਹੁੰਦੀਆਂ ਆ, ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਆ। ਤੇ ਇੱਕ ਗੱਲ ਇਹ ਵੀ ਆ ਕਿ ਕੁਛ ਗੱਲਾਂ ਵਿੱਚ ਮੈਂ ਵੀਡੀਓ ਦੇ ਇਹੋ ਜਿਹੀਆਂ ਕਰਦਾ ਕਿ ਜਿਹੜੀਆਂ ਛੇਤੀ ਸਮਝ ਨਹੀਂ ਆਉਣ ਵਾਲੀਆਂ, ਸਹੀ ਆ। ਉਹ ਸਮੇਂ ਦੇ ਨਾਲ, ਹਾਲਾਤਾਂ ਦੇ ਹਿਸਾਬ ਦੇ ਨਾਲ ਤੁਹਾਨੂੰ ਸਮਝ ਆ ਜਾਣਗੀਆਂ। ਕਿ ਮੈਂ ਇੱਥੇ ਉਹ ਕਿਸੇ ਸਿੰਗਰ ਦੀ ਗੱਲ ਨਹੀਂ ਕਰਦਾ ਪਿਆ ਜਿਹੜਾ ਕਹਿੰਦਾ ਸੀਗਾ ਕਿ ਇਹ ਤੁਹਾਨੂੰ 50 ਸਾਲ ਬਾਅਦ ਜਾ ਕੇ ਮੇਰੀਆਂ ਗੱਲਾਂ ਸਮਝ ਆਉਣੀਆਂ। ਇੱਦਾਂ ਦਾ ਕੁਛ ਨਹੀਂ ਗਾ, ਉਹ ਅੱਜ ਵੀ ਸਮਝ ਆ ਸਕਦੀਆਂ, ਬਸ ਤੁਸੀਂ ਸਮਝਣ ਵਾਲੇ ਹੋਣੇ ਚਾਹੀਦੇ ਆ, ਠੀਕ ਆ। ਤੇ ਆਓ ਆਪਾਂ ਅੱਜ ਸ਼ੌਂਕ ਕਰਵਾਉਂਦੇ ਹਾਂ। ਬਸ ਆਹ ਕਬੂਤਰ ਰੱਖੇ ਆਪਾਂ ਨੇ, ਬਾਕੀ ਸਾਰੇ ਆਪਾਂ ਨੇ ਕਬੂਤਰ ਸੇਲ 'ਤੇ ਲਾਏ ਸੀਗੇ। ਇੰਨੇ ਕੁ ਰੱਖੇ ਆ ਜਿਹੜੇ ਆਪਣੇ ਆ 15, 16 ਜਾਂ 20 ਦੇ ਕਰੀਬ ਜੋੜੇ ਹੋਣੇ, ਮੈਂ ਗਿਣੇ ਨਹੀਂ ਗੇ। ਜੋ ਮੈਨੂੰ ਚੰਗਾ ਲੱਗਾ, ਕਿਉਂਕਿ ਹੈਗੇ ਸਾਰੇ ਚੰਗੇ ਆ ਆਪਣੇ ਕੋਲ। ਤੇ ਮਸਲਾ ਇਹ ਆ ਕਿ ਫਿਰ ਵੀ ਆਪਣੀ ਆਪਣੀ ਪਸੰਦ ਹੁੰਦੀ ਆ, ਠੀਕ ਆ। ਇਹ ਉਹਨਾਂ ਦੇ ਭੈਣ ਭਰਾ ਆ, ਕੁਛ ਵੱਡੇ ਕੁਛ ਛੋਟੇ, ਤੇ ਤੁਹਾਨੂੰ ਕਿਹੜਾ ਪਸੰਦ ਆਉਂਦਾ ਆ, ਗੱਭੇ ਵਾਲਾ ਪਸੰਦ ਆਉਂਦਾ ਆ, ਪਹਿਲੇ ਨੰਬਰ ਵਾਲਾ ਆਉਂਦਾ ਜਾਂ ਸਭ ਤੋਂ ਪਿੱਛੇ ਵਾਲਾ, ਉਹ ਤੁਸੀਂ ਰੱਖ ਲੈਂਦੇ ਆ, ਬਾਕੀ ਤੁਸੀਂ ਸੇਲ 'ਤੇ ਲਾ ਦਿੰਦੇ ਆ। ਇਸੇ ਤਰੀਕੇ ਨਾਲ ਹੀ ਮੈਂ ਕੀਤਾ ਭਰਾਵੋ, ਠੀਕ ਹੈ ਨਾ। ਸਵੇਰ ਦਾ ਟਾਈਮ ਆ, ਹਾਲੇ ਤੱਕ ਬੂਹਾ ਹੀ ਖੋਲ੍ਹਿਆ, ਮੈਂ ਕਿਹਾ ਚਲੋ ਅੱਜ ਵੀਡੀਓ ਬਣਾ ਕੇ ਪਾਉਂਦੇ ਆ। ਤੇ ਦੂਸਰੀ ਗੱਲ ਕਿ جیہڑی میں ہن ਕਰਨ ਲੱਗਾ ਭਰਾਵੋ, ਆਪਾਂ ਸੋਚਦੇ ਨਾ ਕਬੂਤਰ ਮਰ ਜਾਂਦੇ ਆ, ਭੁੱਖੇ ਮਰ ਜਾਂਦੇ ਆ ਜਾਂ ਕਿੱਦਾਂ, ਹੈ ਨਾ, ਦਾਣੇ ਨਹੀਂ ਪਏ ਕਬੂਤਰਾਂ ਨੂੰ। ਇੱਦਾਂ ਕਬੂਤਰ ਕਦੀ ਵੀ ਨਹੀਂ ਮਰਦੇ ਭਰਾਵੋ, ਠੀਕ ਐ। ਭੁੱਖੇ ਕਬੂਤਰ ਐਡੀ ਛੇਤੀ ਨਹੀਂ ਮਰਦੇ। ਹਾਂ, 4 ਦਿਨ ਬਾਅਦ ਕਬੂਤਰ ਮਰ ਜਾਂਦਾ ਭੁੱਖਾ, ਇੱਦਾਂ ਹੋ ਜਾਂਦੀ ਆ। ਉਹ ਕਿੱਦਾਂ ਮਰਦਾ ਐ? ਕਿਉਂਕਿ ਜਦੋਂ ਇੱਕਦਮ ਹੀ ਆਪਾਂ ਉਹਦਾ ਦਾਣਾ ਬੰਦ ਕਰ ਦਈਏ, ਠੀਕ ਐ। ਜਿਵੇਂ ਕਿ ਹੁਣ ਮੈਂ ਜੋ ਸਿੱਖਿਆ ਆਪਣੇ ਕਬੂਤਰ, ਮੈਂ ਦੱਸਿਆ ਕੁਛ ਬਿਮਾਰੀ ਵਿੱਚ ਵੀ ਆਏ ਸੀ ਨਾ, ਤੇ ਉਹ ਮਸਲਾ ਇਹ ਆ ਕਿ ਜਿਵੇਂ ਕਿ ਆਪਾਂ ਕਬੂਤਰ ਨੂੰ ਜਿਹੜੇ ਹਿਸਾਬ ਨਾਲ ਦਾਣਾ ਪਾਉਂਦੇ ਨਾ, ਉਹਦਾ ਰੂਟੀਨ ਬਣ ਜਾਂਦਾ, ਉਹ ਰੂਟੀਨ ਦੇ ਹਿਸਾਬ ਦੇ ਨਾਲ ਹੀ ਦਾਣਾ ਮੰਗਦਾ ਐ। ਜਦੋਂ ਉਹਦਾ ਰੂਟੀਨ ਆਪਾਂ ਇੱਕਦਮ ਤੋੜ ਦਿੰਦੇ ਨਾ, ਫਿਰ ਉਹ ਕਬੂਤਰ ਮਰ ਜਾਂਦਾ, 4 ਕੁ ਦਿਨਾਂ ਬਾਅਦ ਭੁੱਖਾ ਮਰ ਜਾਂਦਾ, ਜ਼ਿਆਦਾ ਭੁੱਖ ਮਹਿਸੂਸ ਕਰ ਜਾਂਦਾ। ਤੇ ਇੱਕ ਗੱਲ ਹੋਰ ਮੈਂ ਇੱਥੇ ਦੱਸਣੀ ਚਾਹੁੰਦਾ ਆਂ, ਜੇਕਰ ਆਪਾਂ ਰੂਟੀਨ ਦਾ ਚੇਂਜ ਕਰ ਦਈਏ ਨਾ, ਹੌਲੀ ਹੌਲੀ ਕਰਕੇ ਸਟੈਪ ਵਾਈਜ਼ ਘੱਟ ਦਾਣੇ ਦੇਣੇ ਸ਼ੁਰੂ ਕਰ ਦਈਏ, ਜੇ ਆਪਾਂ ਉਹ ਕਬੂਤਰ ਨੂੰ 25 ਦਿਨੀਂ ਵੀ ਦਾਣਾ ਦਈਏ, 5 ਦਿਨਾਂ ਬਾਅਦ ਉਹਦਾ ਹੌਲੀ ਹੌਲੀ ਚੇਂਜ ਕਰਕੇ ਸਟੈਪ ਬਾਈ ਸਟੈਪ ਉਹਦੇ ਰੂਲ ਚੇਂਜ ਸਾਰੇ ਕਰਕੇ ਜੇ ਆਪਾਂ ਨੂੰ 5 ਦਿਨ ਬਾਅਦ ਵੀ ਦਈਏ, ਉਹ 5 ਦਿਨ ਤੇ ਹੀ ਲੱਗ ਜਾਂਦਾ ਆ, ਠੀਕ ਆ। ਉਹ ਮਰੂਗਾ ਨਹੀਂ ਫਿਰ, ਉਹ 5 ਦਿਨਾਂ ਬਾਅਦ ਹੀ ਦਾਣਾ ਖਾਊਗਾ ਤੇ ਹਜ਼ਮ ਕਰੂਗਾ, ਸਹੀ ਆ। ਤੇ ਜੇਕਰ ਤੁਸੀਂ ਉਹਨੂੰ ਅਗਲੇ ਦਿਨ ਵੀ ਦਾਣਾ ਦੇ ਦਿੰਦੇ ਆ, ਤੇ ਉਹ ਫਿਰ ਦਾਣਾ ਉਹ 5 ਦਿਨਾਂ 'ਚ ਹੀ ਹਜ਼ਮ ਕਰੂਗਾ, ਠੀਕ ਆ। ਉਹ ਅੰਦਰਲਾ ਸਿਸਟਮ ਹੀ ਇੱਦਾਂ ਦਾ ਬਣ ਜਾਂਦਾ ਐ ਸਮੇਂ ਦੇ ਹਿਸਾਬ ਦੇ ਨਾਲ, ਤੇ ਕਿਉਂਕਿ ਕਬੂਤਰ ਫਿਰ ਆਪਣੇ ਸਰੀਰ ਨੂੰ ਖਾਣਾ ਵੀ ਸ਼ੁਰੂ ਕਰ ਦਿੰਦਾ, ਠੀਕ ਐ ਨਾ, ਦਾਣੇ ਤੋਂ ਬਾਅਦ। ਪਹਿਲਾਂ ਦੇਖਿਆ ਹੋਊਗਾ ਤੁਸੀਂ ਕਿ ਕਬੂਤਰ ਜਦੋਂ ਆਪਾਂ ਉਹਨੂੰ ਦਾਣਾ ਪਾਉਂਦੇ ਆਂ, ਉਹ ਦਾਣਾ ਖਾਂਦਾ ਆ ਕਬੂਤਰ, ਠੀਕ ਐ। ਫਿਰ ਜਦੋਂ ਉਹਨੂੰ ਦਾਣਾ ਨਹੀਂ ਮਿਲਦਾ, ਕਬੂਤਰ ਕਮਜ਼ੋਰ ਹੋਣ ਲੱਗ ਪੈਂਦਾ, ਕਿਉਂਕਿ ਉਹ ਫਿਰ ਬਹੁਤ ਤੇਜ਼ੀ ਦੇ ਨਾਲ ਆਪਣੇ ਸਰੀਰ ਨੂੰ ਖਾਣਾ ਸ਼ੁਰੂ ਕਰਦਾ ਆ, ਠੀਕ ਐ ਨਾ। ਜਿੱਦਾਂ ਆਪਾਂ ਕਹਿੰਦੇ ਬੰਦਾ ਤਗੜਾ ਹੋ ਗਿਆ, ਹੈ ਨਾ, ਫੈਟ ਚੜ੍ਹ ਗਈ, ਉਹ ਜਦੋਂ ਰੋਟੀ ਛੱਡ ਦੇਵੇ ਜਾਂ ਡਾਈਟ ਤੇ ਹੋ ਜਾਂਦਾ, ਤੁਸੀਂ ਦੇਖਿਆ ਹੋਊਗਾ ਕਿ ਉਹ ਫਿਰ ਕੀ ਹੁੰਦਾ ਆ, ਉਹ ਉਹਦੀ ਸਿਹਤ ਘਟਣੀ ਸ਼ੁਰੂ ਹੋ ਜਾਂਦੀ। ਉਹਨੇ ਜੋ ਜਮ੍ਹਾਂ ਕੀਤਾ ਹੁੰਦਾ, ਜਿਵੇਂ ਕਿ ਆਪਾਂ ਬੈਂਕ ਵਿੱਚ ਪੈਸੇ ਜਮ੍ਹਾਂ ਕਰਵਾ ਲੈਂਦੇ ਆਂ ਤੇ ਫਿਰ ਥੋੜ੍ਹੇ ਥੋੜ੍ਹੇ ਕੱਢ ਕੇ ਤੇ ਵਰਤਦੇ ਰਹਿੰਦੇ ਆਂ, ਉਸੇ ਤਰੀਕੇ ਨਾਲ ਹੀ ਆਪਾਂ ਜਿਹੜਾ ਆਪਣਾ ਰੋਟੀ ਪਾਣੀ ਜੋ ਵੀ ਆਪਾਂ ਖਾਧਾ ਹੁੰਦਾ, ਉਹ ਆਪਣੀ ਸ਼ਕਤੀ ਨੂੰ ਆਪਾਂ ਆਪਣੇ ਸਰੀਰ ਵਿੱਚ ਜਮ੍ਹਾਂ ਕਰਦੇ ਆਂ, ਠੀਕ ਆ। ਉਹ ਫਿਰ ਜਦੋਂ ਆਪਾਂ ਛੱਡਦੇ ਛਡਾਉਂਦੇ ਆਂ ਕੁਛ ਖਾਣਾ ਪੀਣਾ, ਫਿਰ ਅਸੀਂ ਆਪਣੇ ਸਰੀਰ ਨੂੰ ਖਾਣਾ ਸ਼ੁਰੂ ਕਰਦੇ ਆਂ ਥੋੜ੍ਹਾ ਥੋੜ੍ਹਾ ਕਰਕੇ, ਥੋੜ੍ਹਾ ਥੋੜ੍ਹਾ ਕਰਕੇ, ਸਹੀ ਨਾ? ਤੇ ਇਸੇ ਤਰੀਕੇ ਨਾਲ ਹੀ ਕਬੂਤਰਾਂ ਦਾ ਹਿਸਾਬ ਕਿਤਾਬ ਹੈ। ਤੇ ਇਹ ਕਬੂਤਰ ਵੀ ਆਪਣੇ ਸਰੀਰ ਨੂੰ ਖਾਣਾ ਸ਼ੁਰੂ ਕਰਦੇ ਆ। ਤੇ ਜੇਕਰ ਆਪਾਂ ਨੇ ਸਟੈਪ ਵਾਈਜ਼ ਸਿਖਾਇਆ ਹੋਊਗਾ, ਫਿਰ ਇਹ ਉਹ ਤਰੀਕੇ ਨਾਲ ਸਰੀਰ ਨੂੰ ਖਾਂਦੇ ਆ ਥੋੜ੍ਹਾ ਥੋੜ੍ਹਾ ਕਿ ਇਹਨਾਂ ਨੂੰ ਜ਼ਿਆਦਾ ਜ਼ਰੂਰਤ ਵੀ ਨਹੀਂ ਪੈਂਦੀ। ਤੇ ਜਦੋਂ ਆਪਾਂ ਇੱਕਦਮ ਇਹਨਾਂ ਦਾ ਦਾਣਾ ਬੰਦ ਕਰ ਦੇਵਾਂਗੇ, ਤਾਂ ਫਿਰ ਇਹ ਕੀ ਹੁੰਦਾ ਆ, ਇੱਕਦਮ ਹੀ ਆਪਣੇ ਸਰੀਰ ਨੂੰ ਖਾਣਾ ਸ਼ੁਰੂ ਕਰਦੇ ਆ ਤੇ 4-5 ਦਿਨਾਂ ਵਿੱਚ ਹੀ ਮਰ ਜਾਂਦੇ ਆ ਸੁੱਕ ਕੇ, ਠੀਕ ਆ। ਤੇ ਇਹਨਾਂ ਦਾ ਵੀ ਇੱਕ ਸਾਨੂੰ ਰੂਟੀਨ ਬਣਾਉਣਾ ਪਊਗਾ, ਠੀਕ ਆ ਭਰਾਵੋ। ਤੇ ਇਹ ਜ਼ਰੂਰ ਕੋਸ਼ਿਸ਼ ਕਰੋ, ਜੇਕਰ ਤੁਹਾਡੇ ਕਬੂਤਰ ਬਿਮਾਰੀ ਵਿੱਚ ਗਏ ਆ, ਭਾਵੇਂ ਉਹਨੂੰ ਚੌਥੇ ਪੰਜਵੇਂ ਦਿਨ ਹੀ ਲਾ ਲਵੋ ਦਾਣੇ ਤੇ, ਪਰ ਉਹਨੂੰ ਦਿੰਦੇ ਰਵੋ, ਉਹ ਠੀਕ ਹੋ ਜਾਊਗਾ ਕਬੂਤਰ ਤੁਹਾਡਾ, ਸਹੀ ਆ। ਤੇ ਤੁਸੀਂ ਦੇਖਿਆ ਹੋਊਗਾ, ਤੁਸੀਂ ਆਮ ਗੱਲ ਇਹ ਵੀ ਜਾਣਦੇ ਹੋਵੋਗੇ ਕਿ ਪੁਰਾਣੇ ਟਾਈਮ ਦੇ ਵਿੱਚ ਕਬੂਤਰਾਂ ਦੀ ਜ਼ਿਆਦਾ ਕੇਅਰ ਨਹੀਂ ਸੀ ਹੁੰਦੀ ਨਾ, ਕਿੰਨੇ ਕਿੰਨੇ ਕਬੂਤਰ ਉੱਡਦੇ ਸੀਗੇ, ਕਿਉਂਕਿ ਉਹ ਕਬੂਤਰਾਂ ਨੇ ਧੱਕੇ ਝੱਲੇ ਸੀਗੇ, ٹھیک اے۔ اک تاں ਚਲੋ ਖੁਰਾਕ ਦੇ ਵਿੱਚ ਵੀ ਉਹ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਜਾਨ ਸੀਗੀ, ਦੂਸਰਾ ਇੰਨੀ ਸਾਂਭ ਸੰਭਾਲ ਹੈ ਨਹੀਂ ਸੀ ਜਿੰਨੀ ਹੁਣ ਆਪਾਂ ਕਰਦੇ ਆਂ। ਸਾਡੇ ਕਬੂਤਰ ਸਾਂਭ ਸੰਭਾਲ ਦੇ ਉੱਪਰ ਲੱਗ ਗਏ ਆ, ਬਹੁਤੀ ਸਾਂਭ ਸੰਭਾਲ ਮੰਗਦੇ ਆ। ਜਿੱਦਣ ਇਹਨਾਂ ਦੀ ਸਾਂਭ ਸੰਭਾਲ ਨਹੀਂ ਹੁੰਦੀ ਸਾਡੇ ਕੋਲੋਂ, ਕਿਉਂਕਿ ਕੰਮਾਂ ਕਾਰਾਂ ਵਿੱਚ ਬਿਜੀ ਹੋਣ ਕਰਕੇ ਕੋਈ ਦਿਨ ਇਹੋ ਜਿਹਾ ਵਿੱਚ ਹੋ ਜਾਂਦਾ ਆ ਕਿ ਇਹਨਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਬਸ ਉਦੋਂ ਹੀ ਇਹ ਮਾਰ ਖਾ ਜਾਂਦੇ ਆ ਕਬੂਤਰ, ٹھیک ਆ। ਇਹਨਾਂ ਨੂੰ ਕੁਝ ਸਖਤ ਰੱਖਣ ਵਾਸਤੇ ਤੇ ਇਹਨਾਂ ਨੂੰ ਇਹਦੇ ਹਾਲਾਤਾਂ ਤੇ ਵੀ ਸਾਨੂੰ ਛੱਡਣਾ ਪਊਗਾ। ਜ਼ਿਆਦਾ ਕੇਅਰ ਨਹੀਂ ਆਪਾਂ ਨੇ ਕਰਨੀ, ਕੁਝ ਸਾਨੂੰ ਇਹਦੇ ਹਾਲਾਤਾਂ ਤੇ ਇਹਨਾਂ ਨੂੰ ਛੱਡਣਾ ਪਊਗਾ। ਤੇ ਜੇਕਰ ਆਪਾਂ ਇਹਦੀ ਇੰਨੀ ਕੇਅਰ ਕਰਦੇ ਰਹੇ ਤੇ ਫਿਰ ਤੁਹਾਨੂੰ ਪਤਾ ਕਿਸੇ ਦਿਨ ਤੇ ਕੋਈ ਬੰਦੇ ਨੂੰ ਕੰਮ ਪੈ ਹੀ ਜਾਂਦਾ, ਉਸੇ ਦੇ ਨਾਲ ਹੀ ਇਹ ਫਾਕਾ ਖਾ ਜਾਂਦੇ, ਹਰੀਆਂ ਬਿੱਠਾਂ ਕਰਨ ਲੱਗ ਪੈਂਦੇ ਆ, ਕਈ ਕੁਛ ਹੋ ਜਾਂਦਾ। ਤੇ ਮੇਰਾ ਯਾਰ ਦੋਸਤ ਆ ਇੱਕ, ਉਹ ਜੇ ਕਿ ਆਪਣੇ ਕਬੂਤਰ ਨੂੰ ਬਿਮਾਰੀ ਪਈ ਆ ਤੇ ٹھیک ਆ, ਉਹਦੇ ਨੂੰ ਵੀ ਪਈ ਸੀਗੀ, ਤੇ ਫਿਰ ਇਹਦੇ ਵਿੱਚ ਚੇਂਜ ਕੀ ਰਹਿ ਗਿਆ? ਕੁਛ ਵੀ ਚੇਂਜ ਨਹੀਂ ਰਹਿ ਗਿਆ। ਉਹਦੇ ਵੀ ਕਬੂਤਰ ਸੈੱਟ ਆ ਤੇ ਮੇਰੇ ਵੀ ਸੈੱਟ ਆ। ਉਹ ਬਹੁਤ ਜ਼ਿਆਦਾ ਘੱਟ ਕੇਅਰ ਕਰਦਾ, ਉਹ ਕਿਸੇ ਟਾਈਮ ਰਾਤ ਨੂੰ ਦਾਣਾ ਪਾ ਤਾ ਉਹਨੇ, ਕਿਸੇ ਟਾਈਮ ਦੁਪਹਿਰ ਨੂੰ ਪਾ ਤਾ, ਜਿਵੇਂ ਉਹਦਾ ਟਾਈਮ ਲੱਗਦਾ, ਤੇ ਕਬੂਤਰ ਉਹਦੇ ਫਿੱਟ ਆ। ਤੇ ਫਿਰ ਆਪਾਂ ਸਮਾਂ ਕਿਉਂ ਖਰਾਬ ਕਰਦੇ ਪਏ ਇੰਨਾ ਕਬੂਤਰਾਂ ਦੇ ਪਿੱਛੇ? ਉੱਡਦੇ ਉਹਦੇ ਵੀ ਵਧੀਆ ਆ ਕਬੂਤਰ, ਕਿਉਂਕਿ ਉਹ ਕਬੂਤਰ ਸਟਰੋਂਗ ਹੋ ਗਏ ਘਾਟਾ ਵਾਧਾ ਖਾ ਖਾ ਕੇ, ਉਹਨਾਂ ਦਾ ਕੋਈ ਟਾਈਮ ਟੇਬਲ ਨਹੀਂ ਰਹਿ ਗਿਆ। ਜਦੋਂ ਆਪਾਂ ਟਾਈਮ ਟੇਬਲ ਤੇ ਲਾ ਦਿੰਦੇ ਕਬੂਤਰਾਂ ਨੂੰ, ਜਦੋਂ ਸਾਡੇ ਕੋਲ ਉਹ ਟਾਈਮ ਟੇਬਲ ਹਿੱਲਦਾ ਨਾ, ਫੇਰ ਕਬੂਤਰ ਆਪਣੇ ਬਿਮਾਰ ਹੁੰਦੇ ਆ। ਤੇ ਜੇਕਰ ਆਪਾਂ ਪਹਿਲਾਂ ਹੀ ਹਿਲਾ ਕੇ ਰੱਖਿਆ ਹੋਵੇ, ਕੋਈ ਟਾਈਮ ਟੇਬਲ ਹੀ ਨਾ ਹੋਵੇ, ਤੇ ਕਬੂਤਰ ਛੇਤੀ ਬਿਮਾਰ ਨਹੀਂ ਹੁੰਦੇ, ٹھیک ਆ, ਸਟਰੋਂਗ ਹੋ ਜਾਂਦੇ ਆ ਭਰਾਵੋ ਕਬੂਤਰ, ਸਹੀ ਆ। ਤੇ ਮੇਰੇ ਵੀਰ ਭਰਾ, ਕੋਸ਼ਿਸ਼ ਕਰੋ ਆਪਣੇ ਕੰਮਕਾਰ ਵੀ ਕਰੋ ਤੇ ਸ਼ੌਂਕ ਵੀ ਕਰੋ, ٹھیک ਆ। ਤੇ ਥੋੜ੍ਹਾ ਜਿਹਾ ਨਾ ਸਟਰੋਂਗ ਰੱਖਣ ਵਾਸਤੇ ਕਬੂਤਰਾਂ ਨੂੰ ਤੇ ਉਹ ਤਰੀਕੇ ਨਾਲ ਹੀ ਇਹਦੀ ਕੇਅਰ ਕਰੋ ਕਿ ਇੰਨੀ ਵੀ ਨਾ ਹਿੱਕ ਨਾਲ ਨਾ ਇਹਨਾਂ ਨੂੰ ਲਾ ਕੇ ਰੱਖੋ ਕਿ ਬਾਅਦ ਵਿੱਚ ਫਿਰ ਦੁੱਖ ਵੀ ਓਨਾ ਹੀ ਹੁੰਦਾ, ٹھیک ਆ। ਤੇ ਜਦੋਂ ਅਸੀਂ ਇਹਨਾਂ ਤੋਂ ਉਮੀਦ ਲਾ ਲੈਂਦੇ ਨਾ, ਦੁੱਖ ਦਾ ਕਾਰਨ ਉਹੀ ਉਮੀਦ ਬਣਦੀ ਆ, ਜਦੋਂ ਕਿ ਸਾਨੂੰ ਕੋਈ ਦੁੱਖ ਨਹੀਂ ਦੇ ਸਕਦਾ। ਦੁੱਖ ਦਾ ਕਾਰਨ ਅਸੀਂ ਆਪ ਹੀ ਆਂ, ਆਪ ਹੀ ਪੈਦਾ ਕਰਦੇ ਆਂ, ٹھیک ਆ। ਜਿੰਨਾ ਇਹਨਾਂ ਨੂੰ ਹਿੱਕ ਨਾਲ ਲਾਵਾਂਗੇ ਤੇ ਓਨਾ ਹੀ ਜ਼ਿਆਦਾ ਫਿਰ ਕੰਮ ਖਰਾਬ ਹੁੰਦਾ। ਆਹ ਜੋੜਾ ਸੇਲ ਤੇ ਲਾਇਆ ਸੀਗਾ, ਲਾ ਤਾ ਜੋੜਿਆਂ ਵਿੱਚ, ਰਾਜਨ ਵਾਲਾ ਆਹ ਬੈਠਾ ਆ ਜੋੜਾ, ٹھیک ਆ। ਇੱਕ ਸ਼ਾਹ ਅੱਖੀ ਕਬੂਤਰੀ ਜਿਹੜੀ ਮੋਜਰ ਆ, ਉਹਨੇ ਕੱਲ੍ਹ ਸ਼ਾਮੀਂ ਆਂਡਾ ਦੇ ਦਿੱਤਾ, ਇੱਥੇ ਹੀ ਪੱਧਰਾ ਹੀ ਦੇ ਦਿੱਤਾ। ਆਹ ਪਿਆ ਆ ਤੇ ਆਹ ਮੈਂ ਇੱਟ ਵੀ ਲਾਈ ਸੀ, ਇੱਧਰ ਕੀਤਾ ਸੀ, ਉਹਨੇ ਫੇਰ ਖਿੱਚ ਕੇ ਇੱਧਰ ਕਰ ਲਿਆ, ਬੂਹੇ ਵਿੱਚ ਹੀ ਦੇ ਦਿੱਤਾ। ਇੱਥੋਂ ਐਂਟਰ ਕਰਨਾ ਭਾਵੇਂ ਪੈਰ ਰੱਖਿਆ ਜਾਵੇ, ਕਿਉਂਕਿ ਇਹ ਮੈਂ ਬਾਹਰ ਛੱਡੇ ਜੋੜੇ ਥੋੜ੍ਹੇ ਜਿਹੇ ਤੇ ਬਾਕੀਆਂ ਨੇ ਖਾਨੇ ਮੱਲ ਲਏ ਸੀ, ਇਹਨਾਂ ਨੂੰ ਫਿਰ ਕਿਸੇ ਪਾਸੇ ਮੱਲਿਆ ਨਹੀਂ ਗਿਆ ਤੇ ਇਹਨਾਂ ਨੇ ਫਿਰ ਪੱਧਰੇ ਹੀ ਆਂਡੇ ਊਂਡੇ ਦੇ ਦਿੱਤੇ। ਤੇ ਇੱਕ ਆਈ ਆ ਗਾਲੜ ਕਬੂਤਰ ਘੁੰਮਦਾ ਪਿਆ, ਦਿਖਾਲਦਾ ਤੁਹਾਨੂੰ। ਆਹ ਕਬੂਤਰੀ ਸੀ ਗਾਲੜੀ ਤੇ ਆਹ ਕਬੂਤਰ।
ٹھیک آ۔ بھرا منگدے سی وچ جوڑے، پر نہیں، اوہ طریقے نال اوہ پیسے نہیں گے بھردے، ٹھیک اے نا۔ تے تاں کر کے فیر بھراوو آپاں نے منع ای کر دتا تے آپاں نے فیر جوڑے لگا دتے، کیونکہ سارے بھراواں نوں پتا کبوتر بہت بہت مہنگے وکدے پئے آ، بہت کھڈاری مہنگے توں مہنگے۔ میں صرف جینوئن جیہا ریٹ رکھیا سیگا، جنا کو آپاں نوں صحیح لگا، ٹھیک اے نا۔ تے ایہہ کبوتر دین والے نہیں سیگے، فیر وی میں سیل دے اپر لائے سیگے۔ آہ بیٹھا جوڑا، ٹھیک آ۔ دیکھو بانہہ جڈا کبوتر آہ والا، تے کبوتری پکی ٹھل دی اے، باہر چلی گئی آ۔ تے تاں کر کے بھراوو فیر مرضی آ نا بھراواں دی۔ میں تے اک چیز دیکھی آ کہ بہت زیادہ رولا نیٹ دے اپر، کبوتر دی پہچان کی آ، پر پلا کی آ، کداں دے پنجے ہونے چاہیدے، کداں دا جوڑ ہونا چاہیدا۔ تے دنیا خریدن والی وی بڑی آ، دنیا میں ویکھی بہت زیادہ خریدن والی آ، بہت کھڈاری خریدن والے آ کبوتر، بہت زیادہ ویچن والے آ، پر مینوں کھڈاری نہیں کوئی لبھا۔ جے میں صاف جیہی گل کراں نا، مینوں نہیں کوئی کھڈاری لبھا، کیونکہ ایہہ کبوتر میں ستو ست اڈائے آ، کسے دی سمجھ وچ ای نہیں آئے۔ جے کوئی چنگا کھڈاری کسے نوں سواہ وی دیندا نا، تے اوتھے لوکی لکھ روپیہ بھر کے لے لیندے آ، 1.5 لکھ روپیہ۔ ہن ویڈیو دیکھی اک، 1.5 لکھ روپیہ جوڑا، کہندے کہ جیہڑا مرضی چن کے لے لوو۔ ٹھیک آ، ساریاں دے چنگے کبوتر، میں ایہہ نہیں کہندا ماڑے آ۔ میں گل ایہہ کردا، جیکر اوہ ماڑا وی دوے، لوکی پہچاندے کی آ؟ کچھ وی نہیں پہچاندے، تاں وی اوہ 1.5-2 لکھ روپیہ بھر کے لے لیندے آ۔ تے جیکر میں کہواں کہ میں کبوتر ویچنے، میں 10,000 دا ای جوڑا اوہناں نال دا دے دوں گا، اوہناں توں ودھ اڈن والا دے دوں گا، پر نہیں لوک لیندے۔ کہن دا بھاو آ کہ رولا رپا ای آ، ہور کچھ نہیں ہیگا۔ ٹھیک آ، رولا رپا ای آ، رولے رپے والے بندے کول لینے آ کہ جیہنے چار بازیاں جتیاں آ۔ اڈن نال تاں کوئی مطلب ای نہیں رہ گیا، ثبوت آہی رہ گیا، اوہنے چار بازیاں جتیاں۔ جے اوہنے چار بازیاں جتیاں آ، مینوں ایہہ نہیں سمجھ آؤندی کہ ایہدا مطلب ایہہ تھوڑی آ تہانوں اوہ بازی جتے دؤگا، ٹھیک آ، یا بازی جتیاں دے بھین بھرا دؤگا، اوہ تہانوں کوئی وی دے دؤگا۔ ایہہ کتھوں سدھ ہو گیا؟ ایتھوں ای ساڈی مورکھتا جیہڑی آ سب توں وڈی مینوں دسدی آ کہ ایہہ کتھوں سدھ ہو گیا کہ جیکر اوہ بازیاں جتدا تے تہانوں بازیاں والے کبوتر ای دے دؤگا۔ اوتھے آپاں ہس کے 1.5-2 لکھ روپیہ بھر دینے آں تے آپاں ایہہ چیز اوتھے نہیں دیکھدے کہ یار سانوں اوہی کبوتر دین لگا اوہ یا اوہدے بھین بھرا دین لگا آ، کیہڑے دین لگا۔ نہیں، بس اوہنے بازیاں جتیاں آ، آپاں 1.5-2 لکھ روپیہ دتا تے جوڑا چک لیاندا، اوہ کوئی وی دے دیوے، ٹھیک اے نا۔ تے جیکر میں ایدھر کہواں کہ میں ستو ست اڈن والے تہانوں دینا 10,000 دا جوڑا، نا جی توں بازیاں نہیں جتیاں۔ بازیاں جتن دے بہت کارن ہوندے آ، ٹھیک آ، ہارن دے بہت کارن ہوندے آ۔ کجھ چھڈیاں جاندیاں، کجھ نہیں چھڈیاں جاندیاں۔ کجھ بندے کبوتراں تے ڈیپینڈ ہو کے اپنے کم کار بڑے آ۔ ٹھیک آ، آپاں ہارے وی آں، پر اپنے کبوتر ودھیا اڈے آ، اسیں آنند لیا بازیاں دا، ٹھیک آ۔ بہتیاں بازیاں تے سانوں دھوکھے نال ای ہرائیاں گئیاں آ تے بہتیاں میں چھڈیاں وی نہیں، ٹھیک آ۔
ਤੇ ਕਹਿਣ ਦਾ ਭਾਵ ਆ ਕਿ ਦੋ ਤਿੰਨ ਬਾਜ਼ੀਆਂ ਮੈਂ ਜਿੱਤੀਆਂ, ਜਿਹਨਾਂ ਵਿੱਚੋਂ ਚਾਰ ਪੰਜ ਬਾਜ਼ੀਆਂ ਮਤਲਬ ਕਿ ਸਾਨੂੰ ਇਨਾਮ ਹੀ ਨਹੀਂ ਮਿਲਿਆ ਉਹਨਾਂ ਦਾ, ਠੀਕ ਆ, ਵੈਸੇ ਧੱਕਾ ਹੀ ਹੋ ਗਿਆ। ਤੇ ਵਿੱਚੋਂ ਹੋ ਸਕਦਾ ਤਿੰਨ ਚਾਰ ਆਪਾਂ ਹਾਰੇ ਹੋਵਾਂਗੇ, ਉਹ ਵੀ ਮੈਨੂੰ ਚੰਗੀ ਤਰ੍ਹਾਂ ਨਾਲ ਪਤਾ ਆਪਾਂ ਕਿਹੜੇ ਕਾਰਨਾਂ ਕਰਕੇ ਹਾਰੇ, ਮੇਰੇ ਕਬੂਤਰ ਬਿਮਾਰ ਚੱਲਦੇ ਸੀਗੇ, ਠੀਕ ਆ। ਇਹ ਤਾਂ ਚਲੋ ਇੱਕ ਬਹਾਨਾ ਵੀ ਹੋ ਜਾਂਦਾ ਬੰਦਿਆਂ ਦਾ ਕਿ ਯਾਰ ਉਦੋਂ ਤੇਰੇ ਕਬੂਤਰ ਹੀ ਬਿਮਾਰ ਸੀਗੇ। ਮੈਨੂੰ ਪਤਾ ਦੁਨੀਆ ਕਿਸੇ ਪਾਸੇ ਵੀ ਨਹੀਂ ਜੀਣ ਦਿੰਦੀ, ਪਰ ਜੋ ਸੱਚ ਆ ਉਹ ਤੇ ਸੱਚ ਹੀ ਰਹਿਣਾ, ਤੇ ਇਸ ਕਰਕੇ ਮੈਂ ਦੱਸਿਆ ਵੀ ਨਹੀਂ ਕਦੀ ਕਿਸੇ ਨੂੰ, ਠੀਕ ਆ। ਤੇ ਕਿਉਂਕਿ ਦੁਨੀਆ ਨੂੰ ਪੜ੍ਹਿਆ ਫੇਰ ਹੀ ਲਿਖਣਾ ਸ਼ੁਰੂ ਕੀਤਾ, ਸਹੀ ਆ। ਗੱਲਾਂ ਦੇ ਸਾਰਿਆਂ ਦੇ ਜਵਾਬ ਹੈਗੇ ਆ, ਸਾਰਿਆਂ ਦੇ ਜਵਾਬ ਹੈਗੇ, ਪਰ ਮੂਰਖਾਂ ਨੂੰ ਜਵਾਬ ਦੇ ਕੇ ਕਰਨਾ ਕੀ ਆ, ਠੀਕ ਆ ਨਾ? ਜਿਹਨੇ ਸਮਝਣਾ ਹੀ ਨਾ ਹੋਵੇ, ਉਹਨੂੰ ਜਵਾਬ ਦੇ ਕੇ ਕਰਾਂਗੇ ਕੀ? ਠੀਕ ਆ ਭਰਾਵੋ, ਤੇ ਤਾਂ ਕਰਕੇ ਜ਼ਰੂਰਤ ਨਹੀਂ ਹੈਗੀ ਕਿਸੇ ਨੂੰ ਜਵਾਬ ਦੇਣ ਦੀ। ਮੈਂ ਤੇ ਇਹੀ ਕਹਿਣਾ ਆ ਕਿ ਸ਼ੌਂਕ ਵੀ ਕਰੋ, ਆਪਣਾ ਕੰਮਕਾਰ ਵੀ ਕਰੋ, ਤੇ ਜੇ ਕਬੂਤਰ ਤੁਸੀਂ ਖਰੀਦਣਾ, ਮੈਂ ਇਹ ਨਹੀਂ ਕਹਿ ਰਿਹਾ ਕਿ ਮੇਰੇ ਕੋਲ ਲੈ ਲਓ, ਮੈਂ ਤੇ ਜੋੜੇ ਲਾ ਦਿੱਤੇ ਆ, ਠੀਕ ਹੈ ਨਾ? ਪਰ ਮੈਂ ਗੱਲ ਇਹ ਕਹਿ ਰਿਹਾ ਆ ਕਿ ਇਹ ਚੀਜ਼ ਦੇ ਪਿੱਛੇ ਨਾ ਜਾਇਓ ਕਿ ਫਲਾਨੇ ਨੇ ਬਾਜ਼ੀਆਂ ਜਿੱਤੀਆਂ ਆ ਤੇ ਆਪਾਂ ਉਹਦੇ ਕੋਲ ਪੈਸੇ ਭਰ ਕੇ ਜੋੜੇ ਲੈ ਲਈਏ। ਪੂਰੀ ਉਹਦੀ ਜੜ੍ਹ ਤੱਕ ਜਾਓ, ਠੀਕ ਆ, ਫੇਰ ਕਬੂਤਰ ਲਓ, ਕਿਸੇ ਕੋਲੋਂ ਵੀ ਲਓ, ਸਹੀ ਆ। ਤੇ ਬਾਕੀ ਜੇ ਕੋਈ ਗੱਲ ਮਾੜੀ ਲੱਗੀ ਹੋਵੇ, ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ ਭਰਾਵੋ, ਠੀਕ ਆ। ਤੇ ਦੱਸਿਓ ਕਿਵੇਂ ਲੱਗੀ ਆ ਵੀਡੀਓ, ਤੇ ਸ਼ੇਅਰ ਕਰ ਦਿਓ, ਤੇ ਦੱਸਿਓ ਕਿਵੇਂ ਲੱਗੇ ਆ ਕਬੂਤਰ। ਕੁਝ ਬਾਹਰ ਆ ਗਏ ਆ, ਆ ਬੈਠੇ ਆ। ਬਸ ਇੰਨੇ ਕੁ ਕਬੂਤਰ ਰੱਖੇ ਆਪਾਂ ਨੇ, ਬਾਕੀ ਲਾ ਤੇ ਸੀ ਸੇਲ ਤੇ ਭਰਾਵੋ, ਠੀਕ ਆ। ਤੇ ਠੀਕ ਆ, ਧੰਨਵਾਦ ਆ ਸਾਰੇ ਭਰਾਵਾਂ ਦਾ, ਸਤਿ ਸ਼੍ਰੀ ਅਕਾਲ ਜੀ।